ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਕਾਈ ਹਸਪੀਟਲ, ਜਿੱਥੇ ਕਿਡਨੀਆਂ ਦਾ ਅ, ਇਲਾਜ ਕੀਤਾ ਜਾਂਦਾ, ਇਹਨਾਂ ਨੇ ਅ, ਹਰ ਐਤਵਾਰ ਜਿਹੜਾ ਹੈ ਫ੍ਰੀ ਓ ਪੀ ਡੀ ਸ਼ੁਰੂ ਕੀਤੀ ਹੈ ਅ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ। ਸੋ ਵੱਧ ਤੋਂ ਵੱਧ ਜਿਹੜੇ ਅ, ਅ, ਇਸ ਕਿਡਨੀਆਂ ਦੇ ਮਰੀਜ਼ ਆ ਜਾਂ ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਚੈੱਕ ਕਰਾਉਣਾ ਹੈ, ਬਿਲਕੁਲ ਫ੍ਰੀ ਹੋਊਗਾ। ਉਹਦੇ ਵਾਸਤੇ ਇਹ ਬਹੁਤ ਵਧੀਆ ਮੌਕਾ। ਡਾਕਟਰ ਬਲਦੇਵ ਸਿੰਘ ਜੀ ਇੱਕ ਮਾਹਰ ਸਪੈਸ਼ਲਿਸਟ ਤੇ ਮੰਨੇ ਪਰਮੰਨੇ ਡਾਕਟਰ ਆ ਤੇ ਹਸਪਤਾਲ ਦੇ ਵਿੱਚ ਪੂਰਾ ਵਧੀਆ ਇਲਾਜ ਹੁੰਦਾ। ਸੋ ਅਸੀਂ ਬੇਨਤੀ ਕਰਾਂਗੇ, ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਕਿ ਇਹ ਇੱਕ ਭਲੇ ਦੇ ਕਾਰਜ ਵਾਸਤੇ ਅੱਗੇ ਆਏ ਆ ਤੇ ਸਾਨੂੰ ਵੱਧ ਤੋਂ ਵੱਧ ਇਹਦਾ ਲਾਭ ਲੈਣਾ ਚਾਹੀਦਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇੱਥੇ ਅ, ਇਕਾਈ ਹਸਪੀਟਲ 'ਚ ਆਈ ਹਾਂ ਕਿਉਂਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਫ੍ਰੀ ਓਪੀਡੀ ਕਰਕੇ, ਹਰ ਸੰਡੇ ਫ੍ਰੀ ਓਪੀਡੀ ਹੋਇਆ ਕਰੂਗੀ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਇਕਾਈ ਹਸਪੀਟਲ ਦੇ ਵਿੱਚ ਪਹੁੰਚੋ ਤਾਂ ਕਿ ਤੁਸੀਂ ਮੁਫਤ ਸੇਵਾਵਾਂ ਲੈ ਸਕੋ। ਡਾਕਟਰ ਬਲਦੇਵ ਸਿੰਘ ਔਲਖ ਤੇ ਸਮੁੱਚੀ ਟੀਮ ਤੁਹਾਡੀ ਇੰਤਜ਼ਾਰ ਕਰੇਗੀ। ਸੋ ਫ੍ਰੀ ਆਫ ਕਾਸਟ ਹੈ, ਸੋ ਸਾਰੇ ਪਹੁੰਚੋ। ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਮੈਂ ਸਾਰੇ ਮਹਾਂਪੁਰਸ਼ਾਂ ਦਾ ਦਿਲੋਂ ਧੰਨਵਾਦੀ ਹਾਂ, ਬਾਬਾ ਸੀਚੇਵਾਲ ਜੀ, ਬਾਬਾ ਧੰਨਾ ਸਿੰਘ ਜੀ, ਆਨੰਦ ਰਾਜ ਸਿੰਘ ਜੀ, ਜਿਹੜੇ ਆ ਇੱਥੇ ਆ ਕੇ ਜਿਨ੍ਹਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਸਾਨੂੰ ਇਹ ਹੌਸਲਾ ਦਿੱਤਾ ਕਿ ਹਰ ਐਤਵਾਰ ਨੂੰ ਮਰੀਜ਼ਾਂ ਲਈ ਫ੍ਰੀ ਓਪੀਡੀ ਅਸੀਂ ਸ਼ੁਰੂ ਕਰੀਏ ਤੇ ਲੋਕਾਂ ਦੀ ਸੇਵਾ ਕਰੀਏ। ਸਾਡਾ ਮਕਸਦ ਹੈ, ਕਈ ਵਾਰੀ ਕਿ ਬਿਮਾਰੀਆਂ ਹੁੰਦੀਆਂ, ਜਿੱਦਾਂ ਗੁਰਦੇ ਦੀਆਂ ਬਿਮਾਰੀਆਂ ਹੋ ਗਈਆਂ, ਗੁਰਦੇ ਫੇਲ ਹੋ ਗਏ, ਕੈਂਸਰ ਹੋ ਗਏ, ਪੱਥਰੀਆਂ ਹੋ ਗਈਆਂ, ਲਿਵਰ ਦੀਆਂ ਬਿਮਾਰੀਆਂ ਹੋ ਗਈਆਂ, ਬ੍ਰੇਨ ਦੀਆਂ ਹੋ ਗਈਆਂ, ਹੱਡੀਆਂ ਦੀਆਂ ਹੋ ਗਈਆਂ, ਜੋੜ ਬਦਲਨੇ ਆ, ਜਿਹੜੇ ਕਈ ਲੋਕ ਸਹੀ ਸਲਾਹ ਲੈ ਨਹੀਂ ਪਾਉਂਦੇ। ਤਾਂ ਸਾਡਾ ਮਕਸਦ ਹੈ ਐਟਲੀਸਟ ਅਸੀਂ ਸੰਡੇ ਨੂੰ ਫ੍ਰੀ ਕਰੀਏ ਤਾਂ ਕਿ ਲੋਕੀ ਜਿਹੜੇ ਨਹੀਂ ਸਲਾਹ ਲੈ ਪਾਉਂਦੇ, ਉਹ ਆ ਕੇ ਸਲਾਹ ਲੈਣ ਤੇ ਆਪਣੀ ਬਿਮਾਰੀ ਬਾਰੇ ਸਹੀ ਗਾਈਡੈਂਸ ਉਹਨਾਂ ਨੂੰ ਮਿਲੇ ਤੇ ਸਹੀ ਟ੍ਰੀਟਮੈਂਟ ਹੋ ਸਕੇ। ਤੋ ਇਸ ਮਕਸਦ ਦੇ ਨਾਲ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ, ਉਹਨੂੰ ਸਮਰਪਿਤ ਸਾਨੂੰ ਇਹ ਮਨ ਦੇ ਵਿੱਚ ਆਇਆ ਤੇ ਅਸੀਂ ਪ੍ਰਮਾਤਮਾ ਤੋਂ, ਬਾਬਾ ਜੀ ਤੋਂ ਆਸ਼ੀਰਵਾਦ ਲੈ ਕੇ ਇਹ ਸ਼ੁਰੂਆਤ ਕੀਤੀ ਹੈ। ਹਰ ਐਤਵਾਰ ਦਸ ਤੋਂ ਇੱਕ ਵਜੇ ਫ੍ਰੀ ਓਪੀਡੀ ਹੋਇਆ ਕਰੇ।
ਇਹ ਡਾਕਟਰ ਸਾਹਿਬ, ਸਾਰੀਆਂ ਸਾਰੀਆਂ ਬਿਮਾਰੀਆਂ ਦਾ ਹੀ ਹੋਊਗਾ ਜਾਂ ਇੱਕ ਅੱਧੀ ਬਿਮਾਰੀ?
ਅਸੀਂ ਹਰ ਐਤਵਾਰ ਇੱਕ ਇੱਕ ਬਿਮਾਰੀ ਨੂੰ ਡੈਡੀਕੇਟ ਕਰਾਂਗੇ, ਪਰ ਹਰ ਬਿਮਾਰੀ ਦਾ ਹੋਏਗਾ।
ਅੱਛਾ, ਹਰ ਬਿਮਾਰੀ ਹੋਊਗਾ।
ਹਾਂ, ਤਾਂ ਕਿ ਇੱਕ ਇੱਕ ਬਿਮਾਰੀ ਇੱਕ ਇੱਕ ਐਤਵਾਰ ਨੂੰ ਚੰਗੀ ਤਰ੍ਹਾਂ ਦੇਖੀ ਜਾ ਸਕੇ।
ਇਹਦੇ ਵਿੱਚ ਇਹਦੇ ਵਿੱਚ
ਬਿਮਾਰੀ ਹੋਗੀ, ਪੱਥਰੀਆਂ ਦੀ ਹੋਗੀ, ਪ੍ਰੋਸਟੇਟ ਦੀ ਹੋਗੀ, ਕਿਸੇ ਐਤਵਾਰ ਨੂੰ ਜੱਚਾ ਬੱਚਾ ਵਿਭਾਗ ਦੀ ਹੋਗੀ, ਕਿਸੇ ਐਤਵਾਰ ਨੂੰ ਹੱਡੀਆਂ ਜੁਆਇੰਟ ਬਦਲਣ ਦੀ, ਦ- ਆਪਣੇ ਜੋੜਾਂ ਦੇ ਬਦਲਣ ਦਾ ਹੋ ਗਿਆ, ਕਿਸੇ ਐਤਵਾਰ ਨੂੰ ਬ੍ਰੇਨ ਤੇ ਸਪਾਈਨ ਦਾ ਹੋ ਗਿਆ। ਇਸ ਤਰੀਕੇ ਨਾਲ।
ਮਤਲਬ ਕਿ ਹਰ ਸੰਡੇ ਨੂੰ ਅਲੱਗ-ਅਲੱਗ ਹੋਏਗੀ।
ਹਰ ਸੰਡੇ ਨੂੰ ਲੱਗੇਗਾ ਤੇ ਇੱਕ ਸਪੈਸ਼ਲ ਬਿਮਾਰੀ ਨੂੰ ਡੈਡੀਕੇਟ ਹੋਇਆ ਕਰੇਗਾ।
ਠੀਕ ਹੈ, ਧੰਨ- ਧੰਨਵਾਦ ਜੀ।
ਬਹੁਤੇ ਜਿਹੜੇ ਮਰੀਜ਼ ਆ, ਹੋਣ ਤੋਂ ਪਹਿਲਾਂ ਹੀ ਉਹਨਾਂ ਨੂੰ ਉਹ ਸਾਵਧਾਨੀਆਂ ਵਰਤ ਕੇ, ਇਹਨਾਂ ਦੀ ਸਲਾਹ ਲੈ ਕੇ, ਇਹਨਾਂ ਤੋਂ ਗਾਈਡ ਇਹਨਾਂ ਦੀ ਗਾਈਡ ਅਨੁਸਾਰ ਉਹ ਜਿਹੜਾ ਹੈ ਆਪਣੇ ਬਿਮਾਰੀ ਤੋਂ ਬਚ ਵੀ ਸਕਦਾ, ਤੇ ਜਿੱਥੇ ਬਿਮਾਰੀ ਹੈ ਉਹਦੇ ਵਾਸਤੇ ਇਹ ਪਹਿਲਾਂ ਵੀ ਹੈਲਪ ਕਰਦੇ ਆ ਆਪਣੇ ਮਰੀਜ਼ਾਂ ਦੀ। ਹੁਣ ਵੀ ਅਸੀਂ ਬੇਨਤੀ ਕਰਾਂਗੇ ਕਿ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਤੇ ਨਾਲ ਕਿਸੇ ਨੇ ਲੈ ਕੁਛ ਨਹੀਂ ਜਾਣਾ। ਸੇਵਾ ਸਭ ਤੋਂ ਵੱਡੀ ਹੈ। ਸੋ ਜੋ ਤੁਹਾਨੂੰ ਗੁਰੂ ਪਾਤਸ਼ਾਹ ਨੇ ਸਿਰ ਤੇ ਹੱਥ ਰੱਖ ਕੇ, ਕਿਉਂਕਿ ਇਹ ਜਿਹੜੀ ਹੈ ਇਹੋ ਜਿਹੇ ਇੰਨੀ ਮਾਹਰ ਹੋਣਾ, ਇੰਨੇ ਦੁਨੀਆ ਦੇ ਵਿੱਚ ਸੋਭਾ ਮਿਲਣੀ, ਇਹ ਵੀ ਤਪੱਸਿਆ ਹੁੰਦੀ ਹੈ, ਪੁਰਾਣੀ ਵੀ ਤਪੱਸਿਆ ਹੁੰਦੀ ਹੈ। ਜਿਹੜਾ ਤੁਸੀਂ ਜੀਵਨ 'ਚ ਕਰਮ ਕਰਦੇ ਆ, ਜੇ ਅਸੀਂ ਭਾਵਨਾ ਨਾਲ
ਰਹਿ ਕੇ ਤੂੰ ਵੱਡੀਆਂ ਲੈ ਕੇ ਔਰ ਫਾਲਤੂ ਕੰਮ ਕਰਕੇ, ਮੈਂ ਉਹ ਵਿਸਥਾਰ ਨਹੀਂ ਉਸ ਗੱਲ 'ਚ ਜਾਂਦਾ, ਸਮਝਦੇ ਹੋਣਗੇ ਕਿ ਸਿਆਣੇ ਪੁਰਸ਼ ਬੜੇ ਉਹਨਾਂ ਦੇ ਟੌਰ ਛੱਡੇ ਹੁੰਦੇ ਆ, ਸਾਡਾ ਮਰੀਜ਼ ਪੱਟ ਕੇ ਲਿਆਓ, ਤੈਨੂੰ ਇੰਨੇ ਦੇਵਾਂਗੇ, ਤੇਰਾ ਆਹ ਕਰਾਂਗੇ, ਤੇਰਾ ਉਹ ਕਰਾਂਗੇ। ਕਿਉਂਕਿ ਮੈਨੂੰ ਇਸ ਹਸਪੀਟਲ ਦਾ ਔਰ ਬਲਦੇਵ ਜੀ ਹੋਣਾਂ ਦਾ ਪਤਾ ਸਾਰਾ, ਮੈਂ ਬਹੁਤ, ਕਿਉਂਕਿ ਮੈਂ ਵੀ ਟ੍ਰਾਂਸਪਲਾਂਟ ਇਹਨਾਂ ਨੇ ਮੇਰਾ ਕੀਤਾ ਹੈ ਔਰ ਮੇਰਾ ਤਕਰੀਬਨ ਤਕਰੀਬਨ ਇੱਥੇ ਮਹੀਨੇ ਵਿੱਚ ਦੋ ਤਿੰਨ ਗੇੜੇ ਹੁੰਦੇ ਨੇ, ਵੈਸੇ ਹੁੰਦੇ ਨੇ। ਮੈਂ ਆਪ ਜਦੋਂ ਵੀ ਆਉਂਦੇ ਜਾਂਦੇ ਸਾਡਾ ਪਿਆਰ ਆ, ਬਲਦੇਵ ਜੀ ਬਹੁਤ ਪਿਆਰ ਕਰਦੇ ਨੇ ਡਾਕਟਰ ਸਾਹਿਬ, ਤੇ ਮੈਂ ਦੇਖਦਾ ਇਹ ਧਰਮ ਵਿੱਚ ਰਹਿ ਕੇ ਆਪਣਾ ਕਰਮ ਕਰਦੇ ਆ। ਸਤਿਗੁਰੂ ਜੀ ਕਹਿੰਦੇ, ਦੀਨ ਗਵਾਇਆ ਦੁਨੀ ਸੋ ਦੁਨੀ ਨਾ ਚਾਲੀ ਸਾਥ। ਇਹ ਜਿਸ ਮਾਇਆ ਕਰਕੇ ਤੂੰ ਕੰਮ ਕਰ ਰਿਹਾ ਹੈ ਨਾ, ਇਹਨੇ ਤੇਰੇ ਨਾਲ ਨਹੀਂ ਜਾਣਾ। ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹੱਥ। ਅੱਜ ਦਾ ਸਾਨੂੰ ਇਹ ਸੰਦੇਸ਼ ਵੀ ਮਿਲਦਾ ਹੈ, ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣੇ ਕਰਮ ਕਰੋ, ਧਰਮ ਵਿੱਚ ਰਹਿ ਕੇ ਕਰੋ ਆਪਣਾ ਹੱਕ ਦਾ ਜੋ ਤੁਹਾਡਾ ਹੱਕ ਬਣਦਾ ਹੈ, ਕਿਉਂਕਿ ਇੰਨੇ ਵੱਡੇ ਹਸਪੀਟਲ ਚਲਾਉਣੇ ਨੇ, ਏਡੇ ਸਟਾਫ ਰੱਖਣੇ ਨੇ, ਡਾਕਟਰ ਰੱਖਣੇ ਨੇ, ਔਰ ਇਹਨਾਂ ਨੇ ਜੇ ਦੇਣੇ ਆ ਉਹ ਲੈਂਦੇ ਤੇ ਦਿੰਦੇ ਆ, ਕਰਦੇ ਆ, ਪਰ ਆਪਣੇ ਧਰਮ ਵਿੱਚ ਰਹਿ ਕੇ ਕਰਦੇ ਆ। ਮੈਂ ਇਸ ਗੱਲ ਲਈ ਇਹਨਾਂ ਨੂੰ ਵਧਾਈ ਦਿੰਦਾ। ਇਹ ਗੱਲ ਮੈਂ ਸਾਂਝ ਪਾ ਰਿਹਾ ਜਿਹੜੀ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਿਰਾਜਮਾਨ ਸ਼ਖਸੀਅਤਾਂ, ਆਏ ਹੋਏ ਸਾਰੇ ਮਿੱਤਰ ਸੱਜਣ, ਸਮੂਹ ਸਟਾਫ, ਡਾਕਟਰ ਸਾਹਿਬਾਨ, ਮੈਂ ਅੱਜ ਦੇ ਮੌ- ਦਿਹਾੜੇ ਜਿਹੜਾ ਕਿ ਧੰਨ ਬਾਬਾ ਅ, ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਵਸ ਦੇ ਮੌਕੇ ਤੇ ਇਕਾਈ ਹਸਪਤਾਲ ਵੱਲੋਂ, ਜਿਹੜੀ ਕਿ ਡਾਕਟਰ ਬਲਦੇਵ ਔਲਖ, ਡਾਕਟਰ ਪ੍ਰੀਤ ਔਲਖ ਤੇ ਡਾਕਟਰ ਦੀ ਟੀਮ ਵੱਲੋਂ ਇੱਕ ਨਵਾਂ ਪ੍ਰੋਗਰਾਮ ਰੱਖਿਆ ਗਿਆ, ਕਿ ਹਰ ਇਤਵਾਰ ਨੂੰ ਫ੍ਰੀ ਓਪੀਡੀ ਕੀਤੀ ਜਾਏਗੀ। ਉਸ ਮੌਕੇ ਤੇ, ਉਸ ਦੀ ਇਨੌਗਰੇਸ਼ਨ ਦੇ ਮੌਕੇ ਤੇ ਆਏ ਸਾਰੇ ਲੋਕਾਂ ਦਾ, ਸਾਰੇ ਸੱਜਣਾ ਦਾ ਮੈਂ ਧੰਨਵਾਦ ਕਰਦਾ। ਸਭ ਤੋਂ ਜ਼ਿਆਦਾ ਪਹਿਲਾਂ ਮੈਂ ਧੰਨਵਾਦ ਕਰਦਾ ਸਾਡੇ ਸੰਤ ਬਾਬਾ ਸੀਚੇਵਾਲ ਜੀ, ਮੈਂਬਰ ਪਾਰਲੀਮੈਂਟ ਪਦਮ ਸ਼੍ਰੀ, ਜਿਨ੍ਹਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ।
ਸਭ ਥਾਈਂ ਹੋਏ ਸਹਾਈ, ਸਭ ਥਾਈਂ ਹੋਏ ਸਹਾਈ।
ਅਸੀਂ ਵੀਹ ਸਾਲਾਂ ਤੋਂ ਲੋਕਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਇੱਕ ਇਨਸਾਨ, ਇਹ ਜਿਹੜਾ ਕਾਰਨ ਹੈ ਨਾ, ਇਹ ਕਾਜ਼ ਕਹ ਲਓ, ਇਹ ਸਾਡੇ ਸਾਡੇ ਦਿਲ ਦੇ ਬਹੁਤ ਕਰੀਬ ਹੈ ਜੀ। ਇੱਕ ਇਨਸਾਨ ਜਿਹਦੀ ਬ੍ਰੇਨ ਡੈਥ ਹੋ ਜਾਂਦੀ ਹੈ, ਉਹ ਅੱਠ ਅੰਗ ਦਾਨ ਕਰਕੇ ਅੱਠ ਜਾਨਾਂ ਬਚਾ ਸਕਦਾ, ਜਿਹਦੇ ਵਿੱਚ ਦੋ ਗੁਰਦੇ, ਦੋ ਫੇਫੜੇ, ਇੱਕ ਜਿਗਰ, ਇੱਕ ਦਿਲ, ਤੇ ਪੰਜਾਹ ਹੋਰ ਇਨਸਾਨਾਂ ਦੀ ਮਦਦ ਕਰ ਸਕਦਾ, ਅੱਖਾਂ ਦਾਨ ਕਰਕੇ, ਕੰਨਾਂ ਦੇ ਆਪਣੀਆਂ ਹੱਡੀਆਂ ਹੁੰਦੀਆਂ ਛੋਟੀਆਂ ਛੋਟੀਆਂ ਉਹ ਕਰਕੇ, ਹਾਰਟ ਦੇ ਵੈਲਵਸ ਹੁੰਦੇ ਆ, ਟਿਸ਼ੂ ਹੋਰ। ਤੋਂ ਇੱਕ ਐਸਾ ਇਨਸਾਨ ਜਿਹਦੀ ਐਕਸੀਡੈਂਟ ਦੇ ਵਿੱਚ ਬ੍ਰੇਨ ਡੈਥ ਹੋ ਜਾਂਦੀ ਹੈ, ਉਹ ਅੱਠ ਜਾਨਾਂ ਬਚਾ ਸਕਦਾ, ਪੰਜਾਹ ਹੋਰ ਲੋਕਾਂ ਦੀ ਜ਼ਿੰਦਗੀ ਬਚਾ ਸਕਦਾ ਹੈ। ਤੇ ਪਰ ਜਦੋਂ ਇਹ ਬ੍ਰੇਨ ਡੈਥ ਹੁੰਦੀ ਹੈ ਤੇ ਪਰਿਵਾਰ ਦੇ ਮੈਂਬਰ ਕਹਿੰਦੇ ਜੀ ਨਾ ਨਾ ਨਾ, ਇਹਨੂੰ ਕੁਛ ਨਾ ਕਰੋ ਜੀ, ਹੁਣ ਸਾਨੂੰ ਬੋਡੀ ਹੈਂਡ ਓਵਰ ਕਰ ਦਿਓ। ਤੇ ਉਹ ਸਾਰਾ ਇੰਨਾ ਪ੍ਰੈਸ਼ੀਅਸ ਸੋਰਸ ਜਿਹੜਾ ਹਿਊਮੈਨਿਟੀ ਦਾ, ਮਨੁੱਖਤਾ ਦਾ, ਜਿਹੜੀ ਮਨੁੱਖਤਾ ਦੀ ਸੇਵਾ ਦੀ ਆਪਾਂ ਗੱਲ ਕਰ ਰਹੇ ਹਾਂ, ਉਹ ਸਾਰਾ ਆਪਾਂ ਜਾਂ ਦਫਨਾ ਦਿੰਦੇ ਹਾਂ ਜਾਂ ਬਰਨ ਕਰ ਦਿੰਦੇ ਹਾਂ ਆਪਣੇ ਰੀਤੀ ਰਿਵਾਜਾਂ ਦੇ ਮੁਤਾਬਕ। ਤਾਂ ਤੋ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਜੇ ਪਰਮਾਤਮਾ ਨਾ ਕਰੇ ਆਪਣੇ ਕਿਸੇ ਰਿਸ਼ਤੇਦਾਰ, ਮਿੱਤਰ, ਦੋਸਤ, ਉਹਨਾਂ ਦੀ ਡੈਥ ਬ੍ਰੇਨ ਡੈਥ ਨਾਲ ਹੁੰਦੀ ਹੈ। ਹਸਪਤਾਲਾਂ ਦੇ ਵਿੱਚ ਜਿੰਨੀਆਂ ਡੈਥ ਹੁੰਦੀਆਂ, ਸਿਰਫ ਇੱਕ ਪਰਸੈਂਟ ਐਸੇ ਲੋਕ ਹੈ ਜਿਨ੍ਹਾਂ ਦੀ ਬ੍ਰੇਨ ਡੈਥ ਨਾਲ ਡੈਥ ਹੁੰਦੀ ਹੈ ਜੀ। ਬਾਕੀ ਕਿਸੇ ਦਾ ਹਾਰਟ ਬੰਦ ਹੋ ਜਾਂਦਾ, ਇਨਫੈਕਸ਼ਨ ਹੋ ਜਾਂਦੀ ਹੈ, ਕੈਂਸਰ ਹੋ ਜਾਂਦਾ, ਸੋ ਮੈਨੀ ਥਿੰਗ। ਇੱਕ ਪਰਸੈਂਟ ਐਸੇ ਲੋਕ ਆ ਹਸਪਤਾਲਾਂ ਦੇ ਵਿੱਚ ਜਿਨ੍ਹਾਂ ਦੀ ਡੈਥ ਹੁੰਦੀ ਹੈ, ਜਿਹੜੇ ਇਹ ਜਾਨਾਂ ਬਚਾ ਸਕਦੇ ਆ। ਤਾਂ ਆਪਾਂ ਇਹ ਸਾਰਿਆਂ ਨੂੰ ਪ੍ਰੇਰਿਤ ਕਰਦੇ ਹਾਂ। ਤੇ ਆਪਣੇ ਹਰਪ੍ਰੀਤ ਜੀ, ਹਰਪ੍ਰੀਤ ਜੀ ਬੁਲਾਓ। ਹਰਪ੍ਰੀਤ ਜੀ ਇੱਕ ਐਸੀ ਲੇਡੀ ਹੈ ਜਿਹਨੂੰ ਐਸੇ ਅੰਗ ਮਿਲੇ ਜੀ ਜਿਨ੍ਹਾਂ ਦੀ ਐਕਸੀਡੈਂਟ 'ਚ ਡੈਥ ਹੋਈ ਸੀ। ਅਸੀਂ ਉੱਥੋਂ ਅੰਗ ਲਿਆਂਦਾ ਤੇ ਇਹਨਾਂ ਨੂੰ ਲਾਇਆ, ਅੱਜ ਇਹਨਾਂ ਦਾ ਟ੍ਰਾਂਸਪਲਾਂਟ ਹੋਇਆ। ਕਿੰਨਾ ਮਹੀਨਾ ਕਿ ਡੇਢ ਮਹੀਨਾ ਹੋ ਗਿਆ? ਇਹ ਇੱਕ ਫੌਜੀ ਅਫਸਰ ਹੈ ਜੀ ਬੀਐਸਐਫ ਦੇ ਵਿੱਚ, ਪਤਾ ਨਹੀਂ ਕਿੱਥੋਂ ਇਹਨੇ ਸਾਡਾ ਪਤਾ ਕਰਕੇ ਇੱਥੇ ਆਪਣਾ ਨਾਮ ਲਿਖਾਇਆ ਤੇ ਇਹਨਾਂ ਨੂੰ ਇੱਕ ਨਵਾਂ ਗੁਰਦਾ ਮਿਲਿਆ ਤੇ ਜ਼ਿੰਦਗੀ ਇਹਨਾਂ ਦੀ ਨਵੀਂ ਮਿਲੀ ਹੈਗੀ। ਇਦਾਂ ਦੇ ਸਾਡੇ ਕੋਲ ਇੱਕ ਬਹੁਤ ਬਹੁਤ ਉਦਾਹਰਨਾਂ ਜੀ। ਤੇ ਮੈਂ ਹਮੇਸ਼ਾ ਚਾਹੁੰਦਾ ਹੁੰਦਾ ਵੀ ਜਿੱਥੇ ਮੈਂ ਤੁਹਾਡੇ ਮਹਾਂਪੁਰਸ਼ਾਂ ਕੋਲੇ ਜਾਵਾਂ, ਮੈਂ ਇਹ ਗੱਲ ਜ਼ਰੂਰ ਕਰਾਂ, ਤੁਸੀਂ ਤਾਂ ਕਰਦੇ ਕਰਦੇ ਹੋ ਜੀ, ਤਾਂ ਕਿ ਆਪਣੀ ਇੱਕ ਹਿਊਮੈਨਿਟੀ ਦਾ ਇੱਕ ਫਾਇਦਾ ਹੋ ਜਾਏ। ਇਹ ਆਪਣੇ ਅੱਜ ਪ੍ਰੋਗਰਾਮ ਦਾ ਪਾਰਟ ਨਹੀਂ ਸੀ, ਪਰ ਕਿਉਂਕਿ ਰਣਜੋਤ ਜੀ ਨੇ ਟੱਚ ਕਰ ਦਿੱਤਾ, ਇਸ ਲਈ ਮੈਂ ਤੁਹਾਨੂੰ ਦੱਸਣਾ ਜ਼ਰੂਰ ਚਾਹੁੰਦਾ। ਇਹ ਵੀਹ ਸਾਲ ਹੋ ਗਏ ਜੀ ਤੇ ਸਾਨੂੰ ਫਲ ਹੁਣ ਪੈਣਾ ਸ਼ੁਰੂ ਹੋਇਆ ਤੇ ਹੁਣ ਲੋਕੀ ਅੰਗਦਾਨ ਕਰਨੇ ਸ਼ੁਰੂ ਹੋਏ ਤੇ ਜਾਨਾਂ ਬਚਣੀਆਂ ਸ਼ੁਰੂ ਹੋਈਆਂ। Thank you so much.
ਬਾਬੀ ਬਾਕੀ ਵੀ ਬਾਬਾ ਧੰਨਾ ਸਿੰਘ ਜੀ, ਸਾਡੇ ਮਹੰਤ ਰਾਜ ਸਿੰਘ ਜੀ, ਬਾਬਾ ਜੋਧ ਸਿੰਘ ਜੀ, ਸਾਡੇ ਜਿੰਨੇ ਵੀ ਆਏ ਸਾਰੀਆਂ ਸ਼ਖਸੀਅਤਾਂ।
ਹੁਣ ਰੰਗੋਵਾਲ ਸਾਹਿਬ, ਬਾਕੀ ਤੁਸੀਂ ਅਨਾਉਂਸ ਕਰਨਾ।
ਹੁਣ ਬਾਬਾ ਜੀ ਆਨਰ ਕਰਨਗੇ ਸਾਡੇ ਰਣਜੋਤ ਸਿੰਘ ਜੀ ਜੀ ਐਸ ਆਟੋ ਤੋਂ, ਇੱਕ ਬਹੁਤ ਵਧੀਆ ਇਨਸਾਨ। ਮੈਨੂੰ ਵੀ ਨਾਲ ਆ ਜਾਣਗੇ ਜੀ। ਹੁਣ ਬਾਬਾ ਧੰਨਾ ਸਿੰਘ ਜੀ ਨੂੰ ਆਨਰ ਕਰ ਬਾਬਾ ਅਨਹਦ ਰਾਜ ਸਿੰਘ ਜੀ ਚੇਅਰਮੈਨ। ਸੋ ਹੁਣ ਮੈਂ ਡਾਕਟਰ ਸਾਹਿਬ ਅੱਗੇ ਬੇਨਤੀ ਕਰੂੰਗਾ, ਸੋ ਡਾਕਟਰ ਸਾਹਿਬ ਡਾਕਟਰ ਬਲਦੇਵ ਸਿੰਘ ਔਲਖ, ਡਾਕਟਰ ਨਵਪ੍ਰੀਤ ਕੌਰ ਔਲਖ, ਪਲੀਜ਼ ਆਨ ਬਾਬਾ ਜੀ। ਚਰਨ ਸ਼ਰਨ ਗੁਰ ਇੱਕ ਪਿੰਡਾ ਜਾਏ ਚੱਲ ਸਤਿਗੁਰ ਤੋਰ ਪਿੰਡਾ ਆਪੇ ਹੋਏ।